ਮਜੀਠਾ ਦੀ ਅਧੀਨ ਪੈਂਦਾ ਥੜਾ ਕੱਥੂ ਨੰਗਲ ਜਿਸ ਰੋਡ ਦੇ ਉੱਤੇ ਦਰਦਨਾਕ ਹਾਦਸਾ ਵਾਪਰਿਆ ਹੈ ਦੋ ਮੋਟਰਸਾਈਕਲਾਂ ਦੇ ਵਿਚਾਲੇ ਟੱਕਰ ਹੋਈ ਹੈ ਤੇ ਕੋਲੋਂ ਲੰਘ ਰਹੀ ਰੇਤ ਦੀ ਪਰੀ ਟਰਾਲੀ ਜੋ ਕਿ ਇੱਕ ਮਹਿਲਾ ਇਸ ਟਰਾਲੀ ਦੇ ਥੱਲੇ ਆ ਗਈ ਹੈ ਜਿਸ ਦਰਮਿਆਨ ਉਸਦੀ ਦਰਦਨਾਕ ਮੌਤ ਹੋ ਜਾਂਦੀ ਹੈ ਇਹ ਦੋ ਮੋਟਰਸਾਈਕਲ ਕ੍ਰਾਸ ਕਰਨ ਨੂੰ ਲੈ ਕੇ ਦੋਵਾਂ ਦੇ ਵਿੱਚ ਭਿਆਨਕ ਟੱਕਰ ਹੋਈ ਜਿਸ ਦੇ ਵਿੱਚ ਇੱਕ ਮਹਿਲਾ ਜੋ ਕਿ ਪਿੱਛੇ ਬੈਠੀ ਸੀ ਉਹ ਟਾਇਰ ਹੇਠਾਂ ਆ ਕੇ ਗੰਭੀਰ ਜ਼ਖਮੀ ਹੁੰਦੀ ਹੈ ਤੇ ਮੌਕੇ ਤੇ ਉਸਦੀ ਜਾਨ ਚਲੀ ਗਈ ਹੈ ਪਿੰਡ ਮੱਲੀਆਂ ਪੱਕੀਆਂ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਤੇ ਉੱਧਰ ਹੀ ਦੱਸਿਆ ਗਿਆ ਕਿ ਮੌਕੇ ਤੇ ਪੁਲਿਸ ਦੇ ਵੱਲੋਂ ਪਹੁੰਚ ਕੇ ਡੈੱਡ ਬੋਡੀ ਕਬਜ਼ੇ ਚ ਲਈ ਗਈ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ ਉਹ ਐਕਸੀਡੈਂਟ ਹੋ ਗਿਆ ਕੀ ਮਾਮਾ ਸੋ ਇਹ ਮੇਰੀ ਭੈਣ ਆ ਰਾਜਵਿੰਦਰ ਕੌਰ ਤੇ ਪਰੌਣਾ ਬਾਬਾ ਸਿੰਘ ਜੀ ਇਹ ਆਪਣੇ ਕੋਟਲਾ ਪੱਕੇ ਪਾਕੀਆਂ ਦੋ ਦਵਾਈ ਲੈਣ ਜਾ ਰਹੇ ਸੀ ਵੱਲੇ ਤੇ ਜਦੋਂ ਇਹ ਕਥੂ ਨੰਗਲ ਅੱਗੇ ਆਏ ਆ ਇੱਥੇ ਆ ਕੇ ਇਹਨਾਂ ਦੀ ਨਾ ਟਰਾਲੀ ਕੋਰਸ ਕਰਦਿਆਂ ਲੱਗਿਆ ਤੇ ਮੋਟਰਸਾਈਕਲ ਦੀ ਟੱਕਰ ਵੱਜੀ ਆ ਤੇ ਸਾਡੀ ਭੈਣ ਜਿਹੜੀ ਹੈ ਟਰਾਲੀ ਦੇ ਥੱਲੇ ਦੇਪੀਟ ਟਰਾਲੀ ਸਾਹ ਤੇ ਕੀ ਨਾਮ ਤੁਹਾਡੀ ਭੈਣ ਦਾ ਰਾਜਵਿੰਦਰ ਕੌਰ ਕਿ ਕਿੱਥੇ ਜਾ ਰਹੀ ਸੀ ਤੂੰ ਆ ਰਹੀ ਸੀ ਇਹ ਕੋਟਲਾ ਪੱਕਿਆਂ ਤੋਂ ਦਵਾਈ ਲੈਣ ਆਉਣ ਡੇ ਸੀ ਵੱਲੇ ਜੀ ਤੇ ਦਵਾਈ ਲੈਣੋਂ ਗਿਆ ਤੇ ਰਾਹ ਦੇ ਕੱਥੂ ਨੰਗਰ ਲੱਗੇ ਕੋਲ ਬੈਂਗਲور ਬਰਾਬਰ ਦੇ ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਕਿੰਨੀ ਉਮਰ ਹੋएगी ਜੀ ਉਮਰ ਇਹਨਾਂ ਦੀ ਹੋਣੀ ਹੈ ਜੀ 46 ਸਾਲ ਕਿੰਨੇ ਲੋਕ ਜ਼ਖਮੀ ਹੋਏ ਇਹਦੇ ਵਿੱਚ 4 ਜਾਣੇ ਹੋਏ ਜੀ ਇੱਕ ਤੇ ਸਾਡੀ ਭੈਣ ਜਿਹਦੀ ਡੈਥ ਹੋ ਗਈ ਆ ਇੱਕ ਸਾਡਾ ਭਾਈਆ ਬਾਬਾ ਸਿੰਘ ਜੀ ਉਹਨਾਂ ਦੀ ਉਹ ਤਾਂ ਜ਼ਖਮੀ ਆ ਤੇ ਨਾਲ ਜਿਹੜੇ ਮੋਟਰਸਾਈਕਲ ਦੂਜੀ ਵਜੇ ਦੋ ਉਹ ਬੰਦੇ ਆ ਉਹ ਵੀ ਜ਼ਖਮੀ ਹੋਏ ਪਤਾ ਲੱਗਾ ਜੀ ਦੂਜੇ ਲੋਕ ਕਿੱਥੋਂ ਦੇ ਆਣ ਵਾਲੇ ਨਹੀਂ ਉਹਨਾਂ ਦਾ ਇਹ ਪਤਾ ਲੱਗਾ ਉਹ ਤਾਂ ਇਹ ਵੀ ਉਹ ਵੀ ਆਪਣੇ ਗੁਰਨਾਨਕਾ ਹਸਪੀਟਲ ਤੇ ਨਾਲ ਲੈ ਗਿਆ ਅੰਲੇ ਪਾ ਕੇ ਫਰਸਟ ایڈ ਦੇ ਕੇ ਉੱਥੇ ਦੇਤਾ ਹੋਰ ਹੁਣ ਬਾਹਰ ਕਰਾਇਆ ਉੱਥੇ ਚੱਲ ਲਿਆ ਉਹਨਾਂ ਨਾਲ ਹੁਣ ਕੀ ਮੰਗੀ ਕਰਦੇ ਹੋ ਮੰਗ ਇਹ ਕਰਨੇ ਵੀ ਆ ਜੋ ਓਵਰਲੋਡ ਟਰੈਕਟਰ ਜਿਹੜੇ ਚੱਲਦੇ ਆ ਵੇ ਟਰੱਕ ਦੇ ਹਾਲ ਦੇ ਵੇਖੋ ਉਹਦਾ ਨਾ ਕੋਈ ਟਾਇਰ ਦੀ ਗੁੱਟੀ ਨਾ ਕੋਹ ਟਰੈਕਟਰ ਦੀ ਬ੍ਰੇਕ ਹੀ ਨਹੀਂ ਲੱਗੀ ਮੰਗ ਇਹ ਕਰਨ ਵੀ ਓਵਰਲੋਡ ਹੀ ਗਵਰਨਮੈਂਟ ਨੂੰ ਚਾਹੀਦਾ ਜਿਹੜਾ ਓਵਰਲੋਡ ਚੱਲਦੇ ਆ ਇਹਨਾਂ ਤੇ ਕੰਟਰੋਲ ਕੀਤਾ ਜਾਵੇ ਇਹਨਾਂ ਨੂੰ ਖਚਾ ਜਾਵੇ ਨਾਥ ਪਾਈ ਜਾਵੇ ਤੇ ਸਾਡਾ ਜੋ ਬਣਦਾ ਹੱਕ ਦੇ ਮਿਲਣਾ ਚਾਹੀਦਾ ਸਾਡੀ ਭੈਣ ਗਰੀਬ ਆ ਗਈ ਪਹਿਲਾਂ ਬਹੁਤ ਮਾਰੇ ਕਰ ਬਰਮਾ ਹੀ ਆਪਣਾ ਟਾਈਮ ਪਾਸ ਕਰਦੇ ਆ ਇਹ ਕਰਕੇ ਕੋਈ ਨਾ ਕੋ ਹਾਂ ਜੀ ਸਾਹਿਬ ਜੋ ਐਕਸੀਡੈਂਟ ਹਸਬੰਦੀ ਜਾਣਕਾਰੀ ਦਿਦਿਓ ਜੀ ਅ ਅੱਜ ਸਵੇਰੇ ਤਕਰੀਬਨ 9:07 ਦੇ ਦਾ ਟਾਈਮ ਸੀ ਜੋ ਸਾਡੇ ਐਸ.ਆਈ. ਸੌਂਦ ਸਿੰਘ ਥਾਣਾ ਹਾਜ਼ਰ ਸੀ ਜਿਨ੍ਹਾਂ ਨੂੰ ਇੱਕ ਤਲਾਹ ਮਿਲੀ ਕਿ ਕਥੂਨਗਲ ਅੱਡੇ ਦੇ ਵਿੱਚ ਕੋਈ ਐਕਸੀਡੈਂਟ ਹੋਇਆ ਵਾ ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਅ ਇੱਕ ਲੇਡੀ ਸੀ ਜਿਹਦੀ ਇੱਕ ਟਰਾਲੀ ਥੱਲੇ ਆਉਣ ਕਰਕੇ ਡੈਥ ਹੋ ਚੁੱਕੀ ਸੀ ਤੇ ਜਿਹੜੀ ਜਰਨਸੀ ਉਹ ਕਾਫੀ ਗੰਭੀਰ ਹਾਲਤ ਵਿੱਚ ਜਖਮੀ ਸੀ ਜੀ ਕੀ ਮੁਢਲੀ ਜਾਂਚ ਕੀ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਨੇ ਜਿਹੜੀ ਰਾਜਵਿੰਦਰ ਜਿਹੜੀ ਰਾਜਵਿੰਦਰ ਕੌਰ ਆ ਤੇ ਜਿਹੜੀ ਮਰਨ ਵਾਲੀ ਲੇਡੀ ਉਹਦਾ ਨਾਮ ਰਾਜਵਿੰਦਰ ਕੌਰ ਹੈ ਤੇ ਵਾਈਫ ਆਫ ਬਾਬਾ ਸਿੰਘ ਜੋ ਗੰਭੀਰ ਹਾਲਤ ਵਿੱਚ ਜ਼ਖਮੀ ਸੀ ਆ ਦੋਨੇ ਹਸਬੰਡ ਵਾਈਫ ਸੀਗੇ ਟੀਪਰ ਸਾਹਿਬ ਸੁਣਨ ਚਾਹਿਆ ਕਿ ਉੱਥੇ ਮੋਟਰਸਾਈਕਲਾਂ ਦੀ ਕੋਈ ਟੱਕਰ ਹੋਈ ਆ ਜ ਜਿਹਦੇ ਚ ਤਿੰਨ ਜ਼ਖਮੀ ਹੋਏ ਇੱਕ ਦੀ ਮੌਤ ਹੋਈ ਆ ਇਸ ਦੇ ਬਾਰੇ ਪੜਤਾਲ ਚੱਲ ਰਹੀ ਹੈ ਤੇ ਜੋ ਤੱਕ ਸਾਹਮਣੇ ਆਉਣਗੇ ਉਹ ਅਗਲੀ ਕਾਰਵਾਈ ਅਮਲ ਵਿੱਚ ਲੈਂਦੇ ਚਾਹੀਏ